ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿੱਛੇ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਫਲੱਡ ਆਉਣ ਕਰਕੇ ਨੁਕਸਾਨ ਹੋਇਆ, ਤੇ ਹੁਣ exams ਦੀ ਜੇ ਆਪਾਂ ਗੱਲ ਕਰੀਏ ਤਾਂ PCS ਜਿਹੜਾ ਹੈ ਉਹ ਪੋਸਟਪੋਨ ਹੋ ਚੁੱਕਿਆ ਹੈ। 7 ਦਸੰਬਰ ਦੀ ਨਵੀਂ ਡੇਟ ਜਿਹੜੀ ਹੈ PPSC ਨੇ ਦੇ ਦਿੱਤੀ ਹੈ। ਤੇ ਹੁਣ ਦੂਸਰੇ exams ਦਾ ਇਹਦੇ ਤੇ ਕੀ effect ਪਊਗਾ? ਤਾਂ ਮੈਂ ਆਹੀ ਗੱਲ ਕਹਿਣਾ ਚਾਹੂੰਗੀ ਕਿ ਐਗਜ਼ਾਮ ਪਹਿਲਾਂ ਵੀ ਮੈਂ ਕਿਹਾ ਸੀ ਕਿ ਥੋੜੇ ਜਿਹੇ ਪੋਸਟਪੋਨ ਹੋ ਸਕਦੇ ਆ, ਤਾਂ ਆਪਾਂ ਐਵੇਂ ਹੀ ਸੋਚ ਸਕਦੇ ਹਾਂ ਕਿ ਨਵੰਬਰ ਦਸੰਬਰ ਦੇ ਵਿੱਚ ਹੀ ਤੁਹਾਡੇ ਦੂਸਰੇ ਜਿਹੜੇ ਐਗਜ਼ਾਮ ਨੇ ਉਹ ਸ਼ਡਿਊਲ ਕੀਤੇ ਜਾਣਗੇ। ਉਸ ਤੋਂ ਪਹਿਲਾਂ PSSSB ਜਾਂ PPSC ਦੇ ਹੋਰ ਐਗਜ਼ਾਮ ਜਿਹੜੇ ਨੇ ਉਹ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਘੱਟ ਨੇ। ਤਾਂ ਇਸ ਕਰਕੇ ਮੈਂ ਆਹੀ ਗੱਲ ਕਹਿਣਾ ਚਾਹੂੰਗੀ ਕਿ ਜੋ ਜੋ ਬੱਚੇ ਨਵਾਂ ਤਿਆਰੀ ਕਰਨਾ ਚਾਹੁੰਦੇ, ਆਪਣੀ ਤਿਆਰੀ ਕਰਦੇ ਰਹੋ, ਔਰ ਜੋ ਪੁਰਾਣੇ ਤਿਆਰੀ ਕਰ ਰਹੇ ਆ, ਅਲਟਰਨੇਟ ਆਪਣੀ ਪ੍ਰੈਕਟਿਸ ਕਰਦੇ ਰਹੋ, ਕਿਉਂਕਿ ਐਗਜ਼ਾਮ ਜਿਹੜੇ ਨੇ ਉਹ ਲੇਟ ਹੋ ਸਕਦੇ ਨੇ, ਬਟ ਤੁਸੀਂ ਕੀ ਕਰਨਾ ਹੈ, ਆਪਣੀ ਤਿਆਰੀ ਤੇ ਇਸ ਚੀਜ਼ ਦਾ ਇਫੈਕਟ ਨਹੀਂ ਆਣ ਦੇਣਾ। ਆਪਣੀ ਤਿਆਰੀ ਨੂੰ ਕੰਟੀਨਿਊ ਰੱਖੋ ਜੇ ਸਿਲੈਕਸ਼ਨ ਲੈਣਾ ਤਾਂ। Thank you so much to all of you.